ਪੰਜਾਬ ਸਰਕਾਰ ਨੇ ਜ਼ਮੀਨ ਦੀ ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਹੈ। ਪੰਜਾਬ ਸਰਕਾਰ ਦਾ ਇਹ ਕ੍ਰਾਂਤੀਕਾਰੀ ਉਪਰਾਲਾ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਹੁਣ ਤੇਜ਼, ਸਾਫ਼ ਸੁਥਰੀ ਤੇ ਪਾਰਦਰਸ਼ੀ ਹੋ ਗਈ ਹੈ। ਇਸ ਦੇ ਨਾਲ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ, ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਹੁਣ ਰਜਿਸਟ੍ਰੇਸ਼ਨ ਜ਼ਿਲ੍ਹੇ ਵਿੱਚ ਸਥਿਤ ਕਿਸੇ ਵੀ ਤਹਿਸੀਲ 'ਚ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ।
ਜੀ, ਅਸੀਂ ਈਜ਼ੀ ਰਜਿਸਟਰੀ ਕਰਾਉਣ ਆਏ ਸੀ, ਸਾਨੂੰ ਬਹੁਤ ਵਧੀਆ ਲੱਗਾ। ਅੱਗੇ ਜਿਹੜਾ ਕੰਮ ਸਾਡਾ ਦੋ ਦੋ ਤਿੰਨ ਤਿੰਨ ਦਿਨ, ਇੱਦੂ ਜ਼ਿਆਦਾ ਵੀ ਲੱਗ ਜਾਂਦੀ, ਉਹ ਹੁਣ ਅਸੀਂ ਘੰਟਿਆਂ ਦੇ ਵਿੱਚ ਕਰਕੇ ਉੱਠ ਜਾਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਆਸ਼ਿਕਾ ਜੈਨ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ। ਜਿਵੇਂ ਕਿ ਤੁਸੀਂ ਜਾਣਦੇ ਹੋ, ਜ਼ਿਲ੍ਹੇ ਅਤੇ ਹਿਮਾਚਲ ਪ੍ਰਦੇਸ਼ ਵਿਖੇ ਪਿਛਲੇ ਦਿਨਾਂ ਬਹੁਤ ਭਾਰੀ ਬ- ਬਾਰਿਸ਼ ਦੇ ਕਰਕੇ ਸਾਡੇ ਕਈ ਅ, ਚੋਆਂ ਦੇ ਵਿੱਚ, ਅ, ਸਾਡੇ ਦਰਿਆਵਾਂ ਦੇ ਵਿੱਚ ਪਾਣੀ ਦਾ ਦਰ ਵਧਿਆ ਹੈ, ਜਿਹਦੇ ਕਰਕੇ ਟਾਂਡਾ ਤਹਿਸੀਲ, ਮੁਕੇਰੀਆਂ ਤਹਿਸੀਲ ਵਿੱਚ ਕੁਝ ਪਿੰਡਾਂ ਦੇ ਵਿੱਚ ਪਾਣੀ ਵੀ ਅੰਦਰ ਅ, ਖੇਤਾਂ ਦੇ ਵਿੱਚ ਤੇ ਘਰਾਂ ਦੇ ਕੋਲ ਵੀ ਆਇਆ ਹੈ। ਮਾਹਲਪੁਰ ਤਹਿਸੀਲ ਵਿਖੇ ਵੀ ਇੱਕ ਦੋ ਇੱਦਾਂ ਦੇ ਸਡਨ ਇਨਸੀਡੈਂਟਸ ਹੋਏ ਹੈ, ਜਿਹਦੇ ਵਿੱਚ ਰਾਮਪੁਰ ਸੈਨੀਆਂ ਅਤੇ ਹੋਰ ਪਿੰਡਾਂ ਦੇ ਵਿੱਚ ਪਾਣੀ ਸਡਨਲੀ ਆ ਗਿਆ ਔਰ ਉਸ ਤੋਂ ਬਾਅਦ ਚਲੋ ਅ, ਅੱਛੀ ਗੱਲ ਹੈ ਕਿ ਉਹ ਪਾਣੀ ਛੇਤੀ ਛੇਤੀ ਨਿਕਲ ਗਿਆ। ਅ, ਮੈਂ ਦੱਸਣਾ ਚਾਹਾਂਗੀ ਕਿ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਅਸਹੂਲੀਅਤ ਨਾ ਆਉਣ ਦਿੱਤੀ ਜਾਵੇ, ਤਾਂ ਕਰਕੇ ਇਸ ਤਰ੍ਹਾਂ ਦੀ ਸਾਰੀ ਜ਼ਰੂਰੀ ਸਮਗ- ਸਮੱਗਰੀ, ਜਿਵੇਂ ਕਿ ਪੀਣ ਦਾ ਪਾਣੀ, ਪਾਣੀ ਦੇ ਫਿਲਟਰ, ਸਫਾਈ ਕਿੱਟਾਂ, ਦਵਾਈਆਂ, ਤਿਰਪਾਲ, ਗੱਦੇ, ਅ, ਓਡੋਮੋਸ, ਮੱਛਰਦਾਨੀਆਂ ਐਕਸੈਟਰਾ, ਇਸ ਤਰ੍ਹਾਂ ਦੇ ਉਪਬੰਧ ਅ, ਜਿਹੜੇ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਨੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਜਿਵੇਂ ਤੁਸੀਂ ਜਾਣਦੇ ਹੋ ਕਿ ਖਾਣ ਪੀਣ ਦਾ ਅਰੇਂਜਮੈਂਟ, ਮੈਡੀਕਲ ਟੀਮਸ ਅਤੇ ਹੋਰ ਤਰ੍ਹਾਂ ਦੀਆਂ ਐਮਰਜੈਂਸੀ ਸਰਵਿਸਿਜ਼ ਉਪਲਬਧ ਕਰਾਈਆਂ ਹੀ ਜਾਂਦੀਆਂ ਨੇ, ਲੇਕਿਨ ਅ, ਮੈਂ ਇਹ ਖਾਸ ਮੈਂਸ਼ਨ ਕਰਨਾ ਚਾਹਾਂਗੀ ਕਿ ਬਹੁਤ ਸਾਰੀ ਗੈਰ ਸਰਕਾਰੀ ਸੰਸਥਾਵਾਂ ਵੱਲੋਂ ਵੀ ਬਹੁਤ ਅਹਿਮ ਯੋਗਦਾਨ ਇਸ ਕ੍ਰਮ ਦੇ ਵਿੱਚ ਦਿੱਤਾ ਜਾ ਰਿਹਾ ਹੈ। ਮੈਂ ਮੈਂਸ਼ਨ ਕਰਨਾ ਚਾਹਾਂਗੀ ਬਾਬਾ ਦੀਪ ਸਿੰਘ ਸੁਸਾਇਟੀ ਟਾਂਡਾ ਵਿਖੇ ਜਿਹੜੀਆਂ ਆਪਣੀ ਬੋਟਸ ਦੇ ਨਾਲ ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਨੇ, ਪ੍ਰਸ਼ਾਸਨ ਵੱਲੋਂ ਜਿਵੇਂ ਜਿਸ ਤਰ੍ਹਾਂ ਦੇ ਇਕਵਿਪਮੈਂਟ, ਬੋਟਸ, ਲਾਈਫ ਜੈਕਟਸ ਦਿੱਤੇ ਗਏ ਨੇ, ਉਹਨੂੰ ਸਪਲੀਮੈਂਟ ਕਰਦੇ ਹੋਏ ਬਹੁਤ ਵਧੀਆ ਆਪਣੀ ਸੇਵਾ ਉੱਥੇ ਦੇ ਰਹੀ ਹੈ, ਜਿਹਦੇ ਨਾਲ ਲੋਕਾਂ ਦੀ ਸੇਫਟੀ ਅਤੇ ਸੁਰੱਖਿਆ ਕਰਨ ਦੇ ਵਿੱਚ ਪ੍ਰਸ਼ਾਸਨ ਕਾਮਯਾਬ ਹੋ ਰਿਹਾ ਹੈ। ਮੈਂ ਇਸ ਵੀਡੀਓ ਰਾਹੀਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਸਾਡੇ ਅਫੈਕਟਡ ਏਰੀਆਜ਼ ਦੇ ਵਿੱਚ, ਜਿਵੇਂ ਕਿ ਮੁਕੇਰੀਆਂ ਦੇ ਮੋਤਲਾ ਇਲਾਕੇ ਦੇ ਵਿੱਚ ਵੀ ਕੁਝ ਪਿੰਡ ਸਾਡੇ ਅਫੈਕਟਡ ਹੋਏ ਨੇ, ਟਾਂਡਾ ਵਿਖੇ ਹੋਏ ਨੇ, ਜਾਂ ਕਿਤੇ ਵੀ ਇਸ ਤਰ੍ਹਾਂ ਦੇ ਪਾਣੀ ਦਾ ਭਰਾਵ ਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਲੋਕਾਂ ਨੂੰ ਝੇਲਣੀ ਪੈਂਦੀ ਹੈ, ਤਾਂ ਪ੍ਰਸ਼ਾਸਨ ਦੇ ਨਾਲ ਰਲ ਕੇ, ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਦੇ ਨਾਲ ਰਲ ਕੇ ਇਹੋ ਜਿਹੀ ਸੰਸਥਾਵਾਂ ਸਾਨੂੰ ਸੰਪਰਕ ਕਰਨ ਔਰ ਆਪਣੇ ਵੱਲੋਂ ਵੀ ਯੋਗਦਾਨ ਦੇਣ। ਮੈਨੂੰ ਬਹੁਤ ਸਾਰੇ ਮੈਸੇਜਸ ਵੀ ਪਿਛਲੇ ਦਿਨਾਂ ਬਹੁਤ ਸਾਰੇ ਵਿਅਕਤੀਆਂ ਤੋਂ, ਬਹੁਤ ਸਾਰੀ ਸੰਸਥਾਵਾਂ ਤੋਂ ਆਏ ਸੀ ਤੇ ਮੈਂ ਅਕਨੋਲੇਜ ਕਰਦੀ ਹਾਂ ਕਿ ਉਹਨਾਂ ਨੇ ਆਪਣੇ ਵੱਲੋਂ ਹੈਲਪ ਆਫਰ ਕੀਤੀ ਹੈ ਔਰ ਅਸੀਂ ਸਵਾਗਤ ਕਰਦੇ ਹਾਂ ਜੀ ਕਿ ਆਪਣੇ ਐਸਡੀਐਮ ਦੇ ਨਾਲ, ਡਿਸਟ੍ਰਿਕਟ ਰੈੱਡ ਕਰਾਸ ਸੁਸਾਇਟੀ ਦੇ ਨਾਲ ਸੰਪਰਕ ਕਰਨ ਤਾਂ ਕਿ ਅਸੀਂ ਇੱਕ ਸੰਯੁਕਤ ਤਰੀਕੇ ਦੇ ਨਾਲ ਲੋਕਾਂ ਨੂੰ ਤੱਕ ਮਦਦ ਪਹੁੰਚਾ ਸਕੀਏ। ਬਾਕੀ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਹਾਲਾਤ ਸਾਮਾਨਿਆ ਹੈ, ਜ਼ਰੂਰ ਕਿਤੇ ਕਿਤੇ ਪਾਣੀ ਦਾ ਭਰਾਵ ਹੋਇਆ, ਬਟ ਅਸੀਂ ਲਗਾਤਾਰ ਸਿਚੁਏਸ਼ਨ ਤੇ ਨਜ਼ਰ ਬਣਾਈ ਰੱਖੀ ਹੈ। ਬੀਬੀਐਮਬੀ ਬੋਰਡ ਦੇ ਨਾਲ ਵੀ ਲਗਾਤਾਰ ਪੰਜਾਬ ਸਰਕਾਰ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਨਾਲ ਤਾਲਮੇਲ ਚੱਲਦਾ ਹੈ ਔਰ ਜਿਹਦੇ ਕਰਕੇ ਅਸੀਂ ਬਹੁਤ ਹੱਦ ਤੱਕ ਜਿਹੜਾ ਹੈ ਪਾਣੀ ਦੀ ਸਾਂਭ ਸੰਭਾਲ ਨੂੰ ਕੰਟਰੋਲ ਕਰ ਕਰਨ ਦੇ ਵਿੱਚ ਕਾਮਯਾਬ ਵੀ।
ਹੋਏ ਆ।
ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਡੇ ਸਿਵਲ ਡਿਫੈਂਸ ਵੋਲੰਟੀਅਰਸ ਦਾ ਵੀ ਖਾਸ ਧੰਨਵਾਦ ਕਰਦੇ ਹਾਂ ਕਿ ਉਹ ਸਮੇਂ-ਸਮੇਂ ਤੇ ਲੋਕਾਂ ਨੂੰ ਜਾਗਰੂਕ ਕਰਦੇ ਹੈ ਕਿ ਇਸ ਟਾਈਮ ਤੇ ਮੌਨਸੂਨ ਦੇ ਦਿਨਾਂ ਦੇ ਵਿੱਚ ਕਿਸੇ ਵੀ ਦਰਿਆ ਚੋਅ ਦੇ ਨੇੜੇ ਜਾਂ ਕਿਸੇ ਨਹਿਰ ਦੇ ਕੋਲ, ਕਿਸੇ ਟੋਬੇ ਦੇ ਕੋਲ ਨਾ ਜਾਇਆ ਜਾਵੇ। ਮੈਂ ਫੇਰ ਇੱਕ ਵਾਰੀ ਸਾਰੀਆਂ ਸੰਸਥਾਵਾਂ ਨੂੰ, ਸਾਡੇ ਸਾਰੇ ਨਿਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਆਪਣੇ ਆਲੇ ਦੁਆਲੇ ਕਿਸੇ ਵੀ ਚੋਅ ਦਰਿਆ ਦੇ ਵਿੱਚ ਕਿਸੇ ਨੂੰ ਵੀ, ਬੱਚੇ ਜਾਂ ਵੱਡੇ ਨੂੰ ਨਾ ਜਾਣ ਦਿੱਤਾ ਜਾਵੇ ਔਰ ਇਹ ਸੁਨਿਸ਼ਚਿਤ ਕੀਤਾ ਜਾਵੇ ਕਿ ਅਸੀਂ ਸਾਰੇ ਰਲ ਕੇ ਆਪਣੀ ਸੁਰੱਖਿਆ ਕਰੀਏ।
ਇਹਦੇ ਆਲੇ।
ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਆਸ਼ਿਕਾ ਜੈਨ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ। ਜਿਵੇਂ ਕਿ ਤੁਸੀਂ ਜਾਣਦੇ ਹੋ, ਜ਼ਿਲ੍ਹੇ ਅਤੇ ਹਿਮਾਚਲ ਪ੍ਰਦੇਸ਼ ਵਿਖੇ ਪਿਛਲੇ ਦਿਨਾਂ ਬਹੁਤ ਭਾਰੀ ਬਾਰਿਸ਼ ਦੇ ਕਰਕੇ ਸਾਡੇ ਕਈ ਚੋਆਂ ਦੇ ਵਿੱਚ, ਸਾਡੇ ਦਰਿਆਵਾਂ ਦੇ ਵਿੱਚ ਪਾਣੀ ਦਾ ਦਰ ਵਧਿਆ ਹੈ, ਜਿਹਦੇ ਕਰਕੇ ਟਾਂਡਾ ਤਹਿਸੀਲ, ਮੁਕੇਰੀਆਂ ਤਹਿਸੀਲ ਵਿੱਚ ਕੁਝ ਪਿੰਡਾਂ ਦੇ ਵਿੱਚ ਪਾਣੀ ਵੀ ਅੰਦਰ ਖੇਤਾਂ ਦੇ ਵਿੱਚ ਤੇ ਘਰਾਂ ਦੇ ਕੋਲ ਵੀ ਆਇਆ ਹੈ। ਮਾਹਲਪੁਰ ਤਹਿਸੀਲ ਵਿਖੇ ਵੀ ਇੱਕ ਦੋ ਇੱਦਾਂ ਦੇ ਸਡਨ ਇਨਸੀਡੈਂਟਸ ਹੋਏ ਹੈ, ਜਿਹਦੇ ਵਿੱਚ ਰਾਮਪੁਰ ਸੈਨੀਆਂ ਅਤੇ ਹੋਰ ਪਿੰਡਾਂ ਦੇ ਵਿੱਚ ਪਾਣੀ ਸਡਨਲੀ ਆ ਗਿਆ ਔਰ ਉਸ ਤੋਂ ਬਾਅਦ ਚਲੋ ਅੱਛੀ ਗੱਲ ਹੈ ਕਿ ਉਹ ਪਾਣੀ ਛੇਤੀ ਛੇਤੀ ਨਿਕਲ ਗਿਆ। ਮੈਂ ਦੱਸਣਾ ਚਾਹਾਂਗੀ ਕਿ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਅਸਹੂਲੀਅਤ ਨਾ ਆਉਣ ਦਿੱਤੀ ਜਾਵੇ, ਤਾਂ ਕਰਕੇ ਇਸ ਤਰ੍ਹਾਂ ਦੀ ਸਾਰੀ ਜ਼ਰੂਰੀ ਸਮੱਗਰੀ ਜਿਵੇਂ ਕਿ ਪੀਣ ਦਾ ਪਾਣੀ, ਪਾਣੀ ਦੇ ਫਿਲਟਰ, ਸਫਾਈ ਕਿੱਟਾਂ, ਦਵਾਈਆਂ, ਤਿਰਪਾਲ, ਗੱਦੇ, ਓਡੋਮੋਸ, ਮੱਛਰਦਾਨੀਆਂ ਐਕਸੈਟਰਾ, ਇਸ ਤਰ੍ਹਾਂ ਦੇ ਉਪਬੰਧ ਜਿਹੜੇ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਨੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਜਿਵੇਂ ਤੁਸੀਂ ਜਾਣਦੇ ਹੋ ਕਿ ਖਾਣ ਪੀਣ ਦਾ ਅਰੇਂਜਮੈਂਟ, ਮੈਡੀਕਲ ਟੀਮਸ ਅਤੇ ਹੋਰ ਤਰ੍ਹਾਂ ਦੀਆਂ ਐਮਰਜੈਂਸੀ ਸਰਵਿਸਿਜ਼ ਉਪਲਬਧ ਕਰਾਈਆਂ ਹੀ ਜਾਂਦੀਆਂ ਨੇ, ਲੇਕਿਨ ਮੈਂ ਇਹ ਖਾਸ ਮੈਂਸ਼ਨ ਕਰਨਾ ਚਾਹਾਂਗੀ ਕਿ ਬਹੁਤ ਸਾਰੀ ਗੈਰ ਸਰਕਾਰੀ ਸੰਸਥਾਵਾਂ ਵੱਲੋਂ ਵੀ ਬਹੁਤ ਅਹਿਮ ਯੋਗਦਾਨ ਇਸ ਕ੍ਰਮ ਦੇ ਵਿੱਚ ਦਿੱਤਾ ਜਾ ਰਿਹਾ ਹੈ। ਮੈਂ ਮੈਂਸ਼ਨ ਕਰਨਾ ਚਾਹਾਂਗੀ ਬਾਬਾ ਦੀਪ ਸਿੰਘ ਸੁਸਾਇਟੀ ਟਾਂਡਾ ਵਿਖੇ, ਜਿਹੜੀਆਂ ਆਪਣੀ ਬੋਟਸ ਦੇ ਨਾਲ ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਨੇ, ਪ੍ਰਸ਼ਾਸਨ ਵੱਲੋਂ ਜਿਵੇਂ ਜਿਸ ਤਰ੍ਹਾਂ ਦੇ ਇਕਵਿਪਮੈਂਟ, ਬੋਟਸ, ਲਾਈਫ ਜੈਕਟਸ ਦਿੱਤੇ ਗਏ ਨੇ, ਉਹਨੂੰ ਸਪਲੀਮੈਂਟ ਕਰਦੇ ਹੋਏ ਬਹੁਤ ਵਧੀਆ ਆਪਣੀ ਸੇਵਾ ਉੱਥੇ ਦੇ ਰਹੀ ਹੈ, ਜਿਹਦੇ ਨਾਲ ਲੋਕਾਂ ਦੀ ਸੇਫਟੀ ਅਤੇ ਸੁਰੱਖਿਆ ਕਰਨ ਦੇ ਵਿੱਚ ਪ੍ਰਸ਼ਾਸਨ ਕਾਮਯਾਬ ਹੋ ਰਿਹਾ ਹੈ। ਮੈਂ ਇਸ ਵੀਡੀਓ ਰਾਹੀਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਸਾਡੇ ਅਫੈਕਟਡ ਏਰੀਆਜ਼ ਦੇ ਵਿੱਚ, ਜਿਵੇਂ ਕਿ ਮੁਕੇਰੀਆਂ ਦੇ ਮੋਤਲਾ ਇਲਾਕੇ ਦੇ ਵਿੱਚ ਵੀ ਕੁਝ ਪਿੰਡ ਸਾਡੇ ਅਫੈਕਟਡ ਹੋਏ ਨੇ, ਟਾਂਡਾ ਵਿਖੇ ਹੋਏ ਨੇ, ਜਾਂ ਕਿਤੇ ਵੀ ਇਸ ਤਰ੍ਹਾਂ ਦੇ ਪਾਣੀ ਦਾ ਭਰਾਵ ਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਲੋਕਾਂ ਨੂੰ ਝੇਲਣੀ ਪੈਂਦੀ ਹੈ, ਤਾਂ ਪ੍ਰਸ਼ਾਸਨ ਦੇ ਨਾਲ ਰਲ ਕੇ, ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਦੇ ਨਾਲ ਰਲ ਕੇ ਇਹੋ ਜਿਹੀ ਸੰਸਥਾਵਾਂ ਸਾਨੂੰ ਸੰਪਰਕ ਕਰਨ ਔਰ ਆਪਣੇ ਵੱਲੋਂ ਵੀ ਯੋਗਦਾਨ ਦੇਣ। ਮੈਨੂੰ ਬਹੁਤ ਸਾਰੇ ਮੈਸੇਜਸ ਵੀ ਪਿਛਲੇ ਦਿਨਾਂ ਬਹੁਤ ਸਾਰੇ ਵਿਅਕਤੀਆਂ ਤੋਂ, ਬਹੁਤ ਸਾਰੀ ਸੰਸਥਾਵਾਂ ਤੋਂ ਆਏ ਸੀ ਤੇ ਮੈਂ ਅਕਨੋਲੇਜ ਕਰਦੀ ਹਾਂ ਕਿ ਉਹਨਾਂ ਨੇ ਆਪਣੇ ਵੱਲੋਂ ਹੈਲਪ ਆਫਰ ਕੀਤੀ ਹੈ ਔਰ ਅਸੀਂ ਸਵਾਗਤ ਕਰਦੇ ਹਾਂ ਜੀ ਕਿ ਆਪਣੇ ਐਸਡੀਐਮ ਦੇ ਨਾਲ, ਡਿਸਟ੍ਰਿਕਟ ਰੈੱਡ ਕਰਾਸ ਸੁਸਾਇਟੀ ਦੇ ਨਾਲ ਸੰਪਰਕ ਕਰਨ, ਤਾਂ ਕਿ ਅਸੀਂ ਇੱਕ ਸੰਯੁਕਤ ਤਰੀਕੇ ਦੇ ਨਾਲ ਲੋਕਾਂ ਨੂੰ ਤੱਕ ਮਦਦ ਪਹੁੰਚਾ ਸਕੀਏ। ਬਾਕੀ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਹਾਲਾਤ ਸਾਮਾਨਿਆ ਹੈ, ਜ਼ਰੂਰ ਕਿਤੇ ਕਿਤੇ ਪਾਣੀ ਦਾ ਭਰਾਵ ਹੋਇਆ, ਬਟ ਅਸੀਂ ਲਗਾਤਾਰ ਸਿਚੁਏਸ਼ਨ ਤੇ ਨਜ਼ਰ ਬਣਾਈ ਰੱਖੀ ਹੈ। ਬੀਬੀਐਮਬੀ ਬੋਰਡ ਦੇ ਨਾਲ ਵੀ ਲਗਾਤਾਰ ਪੰਜਾਬ ਸਰਕਾਰ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਨਾਲ ਤਾਲਮੇਲ ਚੱਲਦਾ ਹੈ ਔਰ ਜਿਹਦੇ ਕਰਕੇ ਅਸੀਂ ਬਹੁਤ ਹੱਦ ਤੱਕ ਜਿਹੜਾ ਹੈ ਪਾਣੀ ਦੀ ਸਾਂਭ ਸੰਭਾਲ ਨੂੰ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਵੀ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਡੇ ਸਿਵਲ ਡਿਫੈਂਸ ਵੋਲੰਟੀਅਰਸ ਦਾ ਵੀ ਖਾਸ ਧੰਨਵਾਦ ਕਰਦੇ ਹਾਂ ਕਿ ਉਹ ਸਮੇਂ-ਸਮੇਂ ਤੇ ਲੋਕਾਂ ਨੂੰ ਜਾਗਰੂਕ ਕਰਦੇ ਹੈ ਕਿ ਇਸ ਟਾਈਮ ਤੇ ਮੌਨਸੂਨ ਦੇ ਦਿਨਾਂ ਦੇ ਵਿੱਚ ਕਿਸੇ ਵੀ ਦਰਿਆ ਚੋਅ ਦੇ ਨੇੜੇ ਜਾਂ ਕਿਸੇ ਨਹਿਰ ਦੇ ਕੋਲ, ਕਿਸੇ ਟੋਭੇ ਦੇ ਕੋਲ ਨਾ ਜਾਇਆ ਜਾਵੇ। ਮੈਂ ਫੇਰ ਇੱਕ ਵਾਰੀ ਸਾਰੀਆਂ ਸੰਸਥਾਵਾਂ ਨੂੰ, ਸਾਡੇ ਸਾਰੇ ਨਿਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਆਪਣੇ ਆਲੇ ਦੁਆਲੇ ਕਿਸੇ ਵੀ ਚੋਅ ਦਰਿਆ ਦੇ ਵਿੱਚ ਕਿਸੇ ਨੂੰ ਵੀ, ਬੱਚੇ ਜਾਂ ਵੱਡੇ ਨੂੰ ਨਾ ਜਾਣ ਦਿੱਤਾ ਜਾਵੇ ਔਰ ਇਹ ਸੁਨਿਸ਼ਚਿਤ ਕੀਤਾ ਜਾਵੇ ਕਿ ਅਸੀਂ ਸਾਰੇ ਰਲ ਕੇ ਆਪਣੀ ਸੁਰੱਖਿਆ ਕਰੀਏ। ਧੰਨਵਾਦ।